ਸਿੱਧਾ ਸਰ ਕੀ ਕਹਿਣਾ ਚਾਹੋਗੇ ਜੀ ਅੱਜ ਨਾਲ ਆਉਂਦੇ ਹੋ ਬੋਲ ਜੀ ਅੱਜ ਮੇਰੇ ਨਾਲ ਇੱਕ ਮਿੰਟ ਦੀ ਇੱਕ ਮਿੰਟ ਸ਼ਾਂਤੀ ਸ਼ਾਂਤੀ ਇੱਥੇ ਰੋਲੀ ਮੇਰਾ ਨਾਲ ਆਉਣ ਦਾ ਮਕਸਦ ਇਹੀ ਹੈ ਮੈਂ ਜੀ ਨਾਲ ਬੋਲਣ ਲਈ ਆਇਆ ਹਾਂ ਜੀ ਹੁਣ ਜਿੰਨੇ ਵੀ ਸਾਰੇ ਐਮਪੀਜ਼ ਭਾਵੇਂ ਰਾਜ ਦੇ 2013 ਦੇ 13 ਦੇ ਉਨਾਂ ਨਾਲ ਮੇਰੀ ਸਾਰਿਆਂ ਨੇ ਡਿਸਕਸ ਹੋਈ ਜਿੱਦਾਂ ਤੁਹਾਨੂੰ ਜੀ ਨੇ ਦੱਸਿਆ ਹੈ ਕਿ ਮੈਂ ਨਾ ਲੁਧਿਆਣੇ ਦੇ ਲੋਕ ਮੇਰੇ ਦਾ ਵਿਸ਼ਵਾਸ ਕਰਦੇ ਆ ਤਾਂ ਮੈਂ ਨੂੰ ਚੰਗੀ ਪ੍ਰੋਫੈਸਰ ਦੇ ਵਿੱਚ ਜਾ ਕੇ ਖੜਾਣਾ। ਇਹੀ ਮਕਸਦ ਮੇਰਾ ਹੈ। ਇਹਨਾਂ ਨਾਲ ਹੁਣ ਜੇ ਮੈਂ ਕੰਮਾਂ ਵੀ ਇਹੀ ਕਿਉਂ ٻਈ ਪਾਰਟੀ ਅੱਤੇ ਤੁਸੀਂ ਕਿਉਂ ਨਹੀਂ ਭਰੋਸਾ ਕੀਤਾ? ਕਿਉਂਕਿ ਮੈਂ 2 ਸਾਲ ਤੋਂ ਲਗਾਤਾਰ ਕਿਦਾਂ ਮੈਂ ਵਿਧਾਨ ਸਭਾ ਦੇ ਵਿੱਚ ਅਜੇ ਵੀ ਬੈਠ ਕੇ ਆ ਗਿਆ। ਮੈਂ ਸੀਮ ਸਿੰਘ ਸਾਹਿਬ ਦਾ ਮੰਗਰਾ ਕਰਦਾ ਕਰਦਾ ਇੱਥੋਂ ਤੱਕ ਪਹੁੰਚ ਗਿਆ। ਫਿਰ ਮੈਨੂੰ ਇਹ ਲੱਗਦਾ ਵੀ ਕਿਉਂਕਿ ਇੱਕ ਮੇਰੀ ਪੀਰੈਂਟ ਪਾਰਟੀ ਵੀ ਕਹਿ ਲਓ ਮੈਂ ਸ਼ੁਰੂ ਤੋਂ ਕਾਂਗਰਸ ਨਾਲ ਅਟੈਚ ਹਾਂ ਤਾਂ ਇਹਨਾਂ ਕੋਲੇ ਗੱਲ ਰੱਖਣੀ ਮੇਰੇ ਲਈ ਥੋੜੀ ਜਿਹੀ ਸੌਖੀ ਐ ਗੱਲ ਸੁਣ ਲੈਂ। ਕੋਈ ਜਦੋਂ ਮੈਂ ਸਾਰਿਆਂ ਨਾਲ ਇਕੱਲੇ ਇਕੱਲੇ ਬੰਦੇ ਮੈਂ ਬੈਠ ਕੇ ਡਿਸਕਸ ਕੀਤੀ ਵੀ ਮੇਰਾ ਕਸੂਰ ਕੀ ਐ ਇਸ ਗੱਲ ਦੇ ਵਿੱਚ ਮੈਂ ਤੁਹਾਨੂੰ ਕੁਛ ਨਹੀਂ ਮੰਗਦਾ ਮੈਂ ਇਹ ਨਹੀਂ ਕਹਿੰਦਾ ਵੀ ਗੈਂਗਸਟਰ ਤੁਸੀਂ ਸਾਰਿਆਂ ਨੂੰ ਖਾਹੇ ਲਾ ਦੋ ਮੈਂ ਇੱਕੋ ਹੀ ਗੱਲ ਪੁੱਛਦਾ ਸਰਕਾਰ ਤੁਸੀਂ ਮੈਨੂੰ ਕੇਵਲ ਕਾਰਨ ਦੱਸ ਦਿਓ ਮੈਂ ਸਬਰ ਕਰਕੇ ਘਰੇ ਬੈਠ ਜੂਗਾ ਵੀ ਤੁਸੀਂ ਮਾਰਿਆ ਕਾਸਟੋਂ ਵਜ੍ਹਾ ਕੀ ਸੀ ਕੀ ਕੀ ਗਲਤ ਕਰਦਾ ਸੀ ਜਿਹਦਾ ਕਰਕੇ ਤੁਹਾਨੂੰ ਉਹ ਤੇ ਉਹਦੀ ਵੱਤੀ ਫੇਰ ਮਾਰ ਕੇ ਨਹੀਂ ਬੇਰੇਮੀਨਾ ਮੌਤ ਕੀਤੀ ਹੈ ਇਹ ਕੁਝ ਸਵਾਲ ਨੇ ਮੇਰੇ ਸਰਕਾਰ ਨੂੰ ਫੇਰ ਲੈਂਦੀ ਹੈ ਸਵਾ ਸਾਲ ਹੋ ਗਿਆ ਤੁਸੀਂ ਦੇਖਿਆ ਹੋਊਗਾ ਲਾਰੈਂਸ ਦੀ ਵੀਡੀਓ ਬਣ ਜਾਂਦੀ ਹੈ 7 ਤੇ 8 ਮਾਰਚ ਦੀ ਰਾਤ ਨੂੰ ਲਾਰੈਂਸ ਬਾਹਰ ਰਹਿੰਦਾ ਜੇਲ੍ਹ ਤੋਂ ਔਰ ਗਵਰਨਮੈਂਟ ਦਾ ਡੀਜੀਪੀ ਸਾਹਿਬ ਹੁਣ ਫੇਰ ਪੇਸ਼ ਹੋ ਕੇ ਆਏ ਨੇ ਕੋਰਟ ਦੇ ਵਿੱਚ ਹਾਈ ਕੋਰਟ ਨੇ ਉਸ ਵੀਡੀਓ ਨੂੰ ਗੈਰ ਕਾਨੂੰਨੀ ਇਕਰਾਰ ਵੀ ਦਿੱਤਾ ਸਰਕਾਰ ਫੇਰ ਵੀ ਮੰਨਣ ਨੂੰ ਤਿਆਰ ਨਹੀਂ ਹੈ ਯਾਨੀ ਸਾਰੀ ਗੱਲ ਦੇ ਉੱਤੋਂ ਜਿਹੜੀ ਮੇਰੀ ਕੀ ਇਸ ਦੀ ਪੋਜੀਸ਼ਨ ਹੈ ਉਹ ਵੀ ਕੋਈ ਬਹੁਤੀ ਚੰਗੀ ਨਹੀਂ ਹੈ ਜਿੰਨਾ ਮੈਨੂੰ ਸੁੱਤ ਤੋਂ ਸਹਾਯੋਗ ਮਿਲਣਾ ਚਾਹੀਦਾ ਨਹੀਂ ਮਿਲ ਰਿਹਾ ਤਾਂ ਮੈਂ ਇੱਕ ਇੰਡੀਆ ਲਾਈਨਸ ਜਿਸ ਤਰ੍ਹਾਂ ਮੇਰੀ ਰਾਹੁਲ ਜੀ ਨਾਲ ਗੱਲ ਹੋਈ ਹੈ ਤਾਂ ਮੈਨੂੰ ਕਾਫੀ ਮਨ ਨੂੰ ਸਕੂਨ ਮਿਲਿਆ ਗੱਲ ਕਰਕੇ ਵੀ ਉਹਨਾਂ ਨੇ ਮੇਰੇ ਦਰਦ ਨੂੰ ਥੋੜਾ ਜਿਹਾ ਨੇੜੇ ਤੋਂ ਹੋ ਕੇ ਦੇਖਿਆ ਸ਼ਾਇਦ ਉਹ ਆਪ ਇਹਨਾਂ ਪਰਿਸਥਿਤੀਆਂ ਚ ਲੰਗੇ ਹੋਣਗੇ ਸ਼ਾਇਦ ਤਾਂ ਆ ਕਰਕੇ ਵੀ ਫਰਕ ਪੈ ਜਾਂਦਾ ਕਿਉਂਕਿ ਜਿਹੜੇ ਬੰਦੇ ਜਿਹੜੀ ਤਕਲੀਫ ਆਈ ਹੁੰਦੀ ਹੈ ਉਹਨੂੰ ਬਕੂਬੀ ਉਹ ਸਮਝ ਲੈਂਦਾ ਤਾਂ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜੇ ਇੰਡੀਆ ਲਾਈਨਸ ਆਉਂਦਾ ਹੈ ਤਾਂ ਮੈਨੂੰ ਜਿਹੜੀ ਕਾਨੂੰਨ ਦੀ ਰਾਜ ਦੀ ਸੁਭਾਵਨਾ ਹੈ ਕਿ ਮਤਲਬ ਬਾਕੀ ਤੁਹਾਨੂੰ ਕਿਸੇ ਵੀ ਲੋਕ ਕੋਲ ਲੱਗਦਾ ਹੈ ਕਿ ਦੇਖਦੇ ਹੋ ਜਦੋਂ ਕਿ ਸਰਕਾਰ ਐਨਐਸਐ ਲੋਕ ਤਾਂ ਸੋਚ ਨਹੀਂ ਪਰ ਲੋਰੈਂਸ ਵਰਗੇ ਜ਼ਿਲ੍ਹੇ ਵਿੱਚ ਇੰਟਰਸਟ ਕਰ ਰਹੇ ਨੇ ਸਾਰਾ ਕੁਝ ਚੱਲਦਾ ਉਹਦਾ ਇਹ ਤਾਂ ਦੇਖੋ ਕੱਲਾ ਰੱਖਿਆ ਦੀ ਹੋਈ ਬਸ ਸਟੇਟ ਲਾ ਕੇ ਗੁਜਰਾਤ ਜਾਣ ਦਾ ਮਤਲਬ ਕੀ ਹੈ ਬਿਲਕੁਲ ਉਹ ਸਾਡੇ ਦੁਆਕਾਂ ਦੇ ਮੌਤ ਦੇ ਵਾਰੰਟੀ ਸ਼ੂ ਕਰਦਾ ਹੈ ਉੱਥੋਂ ਬੈਠਾ ਹੋਇਆ ਜਿਹੜੇ ਨੂੰ ਜੋ ਕੋਈ ਵੀ ਬੰਦਾ ਹੀ ਕਾਰੋਬਾਰੀ ਅੱਛਾ ਕੰਮ ਕਰਦਾ ਕੋਈ ਵਪਾਰ ਦਾ ਚੰਗੇ ਚਾਰ ਪੈਸੇ ਕਮਾਉਂਦਾ ਮੈਂ ਤੁਹਾਨੂੰ ਚਾਰ ਪੰਜ ਕਤਲ ਤਾਂ ਇਹੋ ਹੀ ਦੱਸਦਣਾ ਜੇ ਕਿਸੇ ਨੇ ਵੀ ਆਪੀ ਮਤਲੇ ਦਾ ਕਾਰਦਾ ਉਹ ਮਾਰਦਾ ਜੇ ਕਿਸੇ ਨੇ ਚੰਗਾ ਸੁਨਿਆਰੇ ਦੀ ਦੁਕਾਨ ਹੈ ਜਿੱਥੇ ਅੱਛਾ ਕਾਰੋਬਾਰ ਚੱਲਿਆ ਉਹ ਮਾਰਦਾ ਇਹ ਲੁਕ ਹੁਣ ਇੱਕ ਪਾਸੇ ਮੈਂ ਆ ਮੇਰਾ ਪੁੱਤ ਮਰਿਆ ਹੋਇਆ ਵੀ 1.5 ਕਰੋੜ ਰੁਪਏ ਗਵਰਨਮੈਂਟ ਦੇ ਖਿਆਨਨੇ ਦੇ ਵਿੱਚ ਟੈਕਸ ਜਾਂਦਾ ਸਾਡਾ ਅੱਜ ਵੀ ਜਾਂਦਾ ਹੈ ਇੱਕ ਕਾਊਂਟ ਆ ਦੇ ਦੂਜਾ ਕਾਊਂਟ ਨਹੀਂ ਮੇਰਾ ਅਜੇ ਤੱਕ ਕਦੇ ਇਮਾਨਦਾਰੀ ਨਾਲ ਟੈਕਸ ਕੇ ਕਰਦੇ ਔਰ ਸਾਨੂੰ ਇਹਨਾਂ ਬੇਰੇਮੀਨਾ ਮਾਰ ਦਿੱਤਾ ਜਾਂਦਾ ਦੂਜਾ ਗੁੰਡਾ ਜਿਹੜਾ ਉੱਥੇ ਬਿਠਾ ਰੱਖਿਆ 268 ਲਾ ਕੇ ਵਿਰਾਦ ਦੇ ਵਿੱਚ ਉਹ ਕਿਸੇ ਪੇਸ਼ੀ ਤੇ ਨਹੀਂ ਆਉਂਦਾ ਕਿਸੇ ਅਦਾਲਤ ਦੇ ਵਿੱਚ ਉਹ ਸਮਨ ਦੀ ਨੋਟ ਕਰਾਇਆ ਜਾ ਸਕਦੇ ਤੇ ਉਹਦੇ ਰੱਖਿਆ ਕੀਤਾ ਜਾ ਰਹੀ ਹੈ ਜੇ ਇੱਕ ਗੁੰਡਾ ਕਿਚੇਰੀ ਦੇ ਵਿੱਚ ਪੇਸ਼ ਹੁੰਦਾ ਤਾਂ ਉਹਨੂੰ ਤਿੰਨ ਡੀਐਸਪੀ ਲਾਏ ਜਾਂਦੇ ਨੇ ਉਹਦੀ ਸੁਰੱਖਿਆ ਮੁਕੰਮਲ ਕੀਤੀ ਜਾਂਦੀ ਹੈ ਤਾਂ ਮੈਂ ਸਰਕਾਰਾਂ ਨੂੰ ਦੋਨਾਂ ਨੂੰ ਸਟੇਟ ਦੇ ਸੈਂਟਰ ਨੂੰ ਗੱਲ ਪੁੱਛਦਾ ਸਾਡੇ ਬਨੁਖੀ ਅਧਿਕਾਰ ਕਿੱਥੇ ਨੇ ਮਤਲਬ ਗੈਂਗਸਟਰ ਅੰਦਰ ਜਿਹੜੇ ਉਹ ਸੇਫ ਕੀਤੇ ਜਾਂਦੇ ਆ ਤੇ ਜਿਹੜੇ ਬਾਹਰ ਆ ਉਹਨਾਂ ਨੂੰ ਕੋਈ ਉਹ ਨਹੀਂ ਸੀਦਾ ਇਹਨੂੰ ਫੁਲ ਜਿੱਤ ਜੇ ਮਤਲਬ ਕਿ ਮੈਂ ਗਲੀ ਦੇ ਵਿੱਚ ਤੁਰਨ ਲੱਗਿਆ ਵੀ ਖਤਰਾ ਮਹਿਸੂਸ ਕਰਦਾ ਮੈਂ 6-7 ਗਨਮੈਨ ਲੈ ਕੇ ਤੁਰਦਾ ਤਾਂ ਇੱਕ ਜੋ ਮੈਂ ਤੁਹਾਡੀ ਜਾਨ ਲੈਣਾ ਤਾਂ ਮੈਨੂੰ ਵੀ ਤਾਂ ਖਤਰਾ ਹੋਣਾ ਚਾਹੀਦਾ ਨਾ ਕਿ ਜਦੋਂ ਮੈਂ ਗਲੀ ਦੇ ਵਿੱਚ ਤੁਰਨਾ ਵੀ ਮੈਂ ਵੀ ਕਿਸ ਨੂੰ ਮਾਰ ਕੇ ਆਇਆ ਜੋ ਨੂੰ ਤੋਂ ਤੋਂ ਆਬੜੇ ਸ਼ੁਰੂ ਹੋਣੀ ਹੈ ਤਾਂ ਮੈਨੂੰ ਇੰਨੀ ਰਾਹਤ ਮਿਲੀ ਉਸ ਦਿਨ ਵੀ ਨਵੇਂ ਜੱਜ ਸਾਹਿਬ ਆਇਆ ਬੜਾ ਵਧੀਆ ਕੰਮ ਕਰਾਇਆ ਜੀ ਪਰਮਾਤਮਾ ਕਰੇ ਕੋਈ ਅਗਲੇ ਸਾਲ ਦੇ ਵਿੱਚ ਪੂਰੀ ਉਹ ਸਮਾਂ ਫਿਰ ਹੋਣ ਲੱਗਾ ਉਹੀ ਡੇਟ ਉਹੀ ਤਰੀਕ 29 ਜਿਹੜੀ 19 ਮਈ ਆਨ ਲੱਗੀ ਹੈ ਦੁਬਾਰਾ ਫਿਰ ਉਹੀ ਜਿਹੜੀਆਂ ਚੀਜ਼ਾਂ ਉਹ ਯਾਦ ਆਉਂਦੀਆਂ ਔਰ ਇਹਨਾਂ ਪੁੱਲ ਬੇਤਾ ਉਹ ਤਾਂ ਦੇਖੋ ਜ਼ਖਮ ਤਾਂ ਸਦਾ ਹੀ ਹਾਰੇ ਨਹੀਂ ਹੈ ਨਾ ਉਹ ਤੋਂ ਬਾਅਦ ਮੇਰੇ ਘਰ ਦਾ ਬੇੜਾ ਬੁੱਧਾ ਵੱਜ ਗਿਆ ਠੀਕ ਹੈ ਅਕਾਲ ਪੁਰਖ ਨੇ ਰਾਹਤ ਦਿੱਤੀ ਹੈ ਬੱਚਾ ਦਿੱਤਾ ਹੈ ਪਰੰਤੂ ਦੇਖੋ ਬੜੀ badi ਕਿਸਮ ਦੀ ਗੱਲ ਹੈ ਮੇਰੇ ਬੇਟੇ ਨੇ ਜਨਮ ਹਲੇ ਲੈਣਾ ਸੀਗਾ ਹਫਤਾ ਬਾਅਦ ਬਿਲਕੁਲ ਔਰ ਸਾਨੂੰ ਹਸਪਤਾਲ ਦੇ ਵਿੱਚ ਇੰਨੇ ਨੋਟ 14 ਤੱਕ ਮੈਨੂੰ ਨੋਟਿਸ ਦਿੱਲੀ ਤੋਂ ਚੱਲਦਾ ਔਰ 15 ਨੂੰ ਸਾਡੇ ਹਸਪਤਾਲ ਦੇ ਵਿੱਚ ਤਿੰਨ ਅਫਸਰਾਂ ਦੀ ਟੀਮ ਮੇਰੇ ਕੋਲੇ ਪਹੁੰਚ ਜਾਂਦੀ ਹੈ ਤਾਂ ਤੁਸੀਂ ਦੱਸੋ ਇਹ ਨਫਰਤ ਨਹੀਂ ਹੈ ਤਾਂ ਹੋਰ ਕੀ ਹੈ ਜੀ ਸਾਹਿਬ ਇਲਾਜ ਕਰੇ ਭਾਜਪਾ ਕਰੇ ਕਾਂਗਰਸ ਕਰੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਸਾਨੂੰ ਸਿੱਧੂ ਸਾਹਿਬ ਰਾਜਾਪੁਰਿੰਗ ਕਹਿੰਦੇ ਨੇ ਸੰਵਿਧਾਨ ਲਈ ਲੜਨਾ ਵਾ ਮੈਂ ਜਹਾਰਨ ਜਿੱਤਨ ਲਈ ਨਹੀਂ ਲੜ ਰਿਹਾ ਸੰਵਿਧਾਨ ਲਈ ਲੜ ਰਿਹਾ ਕਿ ਲੱਗਦਾ ਜੀ ਦੇਸ਼ ਦਾ ਸੰਵਿਧਾਨ ਇੱਧਰ ਉੱਧਰ ਹੁੰਦਾ ਪਿਆ ਜੀ ਦੇਖੋ ਜੀ ਸਭ ਦਾ ਹਾਨੇ ਚਿਹਰੇ ਵੇਖ ਕੇ ਜਿਹੜੇ ਲੋਕ ਫੈਸਲੇ ਕਰ ਰਹੇ ਨੇ ਜੀ ਧਾਰਾ ਤਾਂ 302 ਦੀ ਹੋਰ ਕਤਲਾਂ ਦੇ ਵਿੱਚ ਵੀ ਹੁਣ ਦਿਖਾ ਦਮੈਂ ਦੋਸ਼ੀ ਸਜ਼ਾ ਵੀ ਕਟਰੇ ਨੇ ਪੂਰੀ ਵੀ ਹੋ ਗਈ ਹੈ ਧੁਗਣੀ ਵੀ ਕੱਟ ਲਈ ਫਿਰ ਵੀ ਨਹੀਂ ਛੱਡ ਰਹੇ 302 ਦੀ ਤਾਂ ਧਾਰਾ ਹੀ ਮੇਰੇ ਪੁੱਤ ਤੇ ਲੱਗੀ ਹੋਈ ਹੈ